ਹਿਸਟਰੀ ਦੇ ਵਿੱਚ ਬੜੀ ਨਫ਼ਰਤ ਨਾਲ ਲਿਆ ਜਾਂਦਾ ਹੈ ਇੱਕ ਤੇ ਚੰਦੂ ਹੋਇਆ ਗੁਰੂ ਅਰਜਨ ਦੇਵ ਜੀ ਦੇ ਸਮੇਂ ਇੱਕ ਚੰਦੂ ਸੀ ਜਿਹਨੂੰ ਦਰਬਾਰਾ ਸਿੰਘ ਨੂੰ ਤੁਸੀਂ ਚੰਦੂ ਕਹਿ ਸਕਦੇ ਜੀ, ਜਿਹੜਾ ਚੰਦੂ ਦਾ ਰੋਲ ਨਿਭਾਉਂਦਾ ਰਿਹਾ।
ਜੀ। ਜੀ।
ਤੇ ਜਿਹੜਾ ਚੰਦੂ ਦਾ ਰੋਲ ਨਿਭਾਉਣ ਵਾਲਾ ਆ, ਉਹ ਕਿਵੇਂ ਚਾਹੂਗਾ ਕਿ ਦੋ ਧਿਰਾਂ ਕਿਸੇ ਨਤੀਜੇ ਤੇ ਪਹੁੰਚ ਸਕਣ? ਤੇ ਦਰਬਾਰਾ ਸਿੰਘ ਦਾ ਰੋਲ ਸ਼ੁਰੂ ਤੋਂ ਲੈ ਕੇ ਹੀ ਨੈਗੇਟਿਵ ਰਿਹਾ ਸੀ। ਜੇ ਪੰਜਾਬ 'ਚ ਇਹ ਪ੍ਰੋਬਲਮ ਕ੍ਰੀਏਟ ਹੋਈ, ਗੱਲ ਇੱਥੋਂ ਤੱਕ ਗਈ, ਉਹਦੀ ਜਿਹੜੀ ਜੜ੍ਹ ਆ ਉਸ ਸਮੇਂ ਦੇ ਜਿਹੜੇ ਸੀਐਮ ਹੈ ਦਰਬਾਰਾ ਸਿੰਘ ਸੀਗੇ।
ਜੀ,
ਹੁਣ ਜਿਹੜੀ ਅਗਲੀ ਗੱਲ ਜਿਹੜੀ ਆਪਾਂ ਕਰਦੇ ਹਾਂ ਕਿ ਅੱਧ 83 ਤੱਕ ਇਹ ਸੰਭਾਵਨਾਵਾਂ ਚੱਲਦੀਆਂ ਰਹੀਆਂ, ਏਲਚੀ ਵੀ ਆਉਂਦੇ ਰਹੇ, ਉਸ ਤੋਂ ਬਾਅਦ ਆਉਂਦੇ ਰਹੇ ਕਿ ਨਹੀਂ ਆਉਂਦੇ ਰਹੇ। ਹਾਂਜੀ, ਸਵਰਨ ਸਿੰਘ ਵਰਗੇ ਜਿਹੜੇ ਇਹ ਬੜੇ ਵੱਡੇ ਆਗੂ ਸੀ ਕਾਂਗਰਸ ਦੇ ਔਰ ਯੂਨੀਅਨ ਮਿਨਿਸਟਰ ਵੀ ਉਹ ਰਹੇ, ਹਾਂਜੀ, ਉਹ ਵੀ ਆਉਂਦੇ ਰਹੇ ਨੇ।
ਜੀ,
ਹਾਂਜੀ, ਪਰ ਮਤਲਬ ਸਿੱਧੇ ਰੂਪ 'ਚ ਹੀ ਆਉਂਦੇ ਰਹੇ ਨੇ, ਉਹ ਵੀ ਆਪਦੀ ਕੋਸ਼ਿਸ਼ ਕਰਦੇ ਰਹੇ ਨੇ। ਪਰ ਗੱਲ ਮੁੱਕਦੀ ਜੀ ਹੈ ਕਿ ਅੱਧ 83 ਤੋਂ ਬਾਅਦ
ਜੀ
ਜਿਹੜੀ ਕਾਂਗਰਸ ਪਾਰਟੀ ਸੀ, ਉਹਨੇ 84 ਦੀ ਇਲੈਕਸ਼ਨ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਪੋਲਰਾਈਜੇਸ਼ਨ ਕਰਨੀ ਸ਼ੁਰੂ ਕਰਤੀ ਸੀਗੀ।
ਜੀ।
ਉਹ ਸਮਝੌਤਾ ਭਾਵੇਂ ਅਕਾਲੀ ਦਲ ਦੇ ਨਾਲ ਜਾਂ ਸੰਤਾਂ ਦੇ ਨਾਲ ਵੀ ਅੰਦਰ ਖਾਤੇ ਕੋਈ ਗੱਲ ਚਲਾਉਣ ਦੀ ਕੋਸ਼ਿਸ਼ ਵੀ ਕਰਦੇ ਹੋਣਗੇ, ਉਹਨਾਂ ਦਾ ਮਕਸਦ ਕੇਵਲ ਤੇ ਕੇਵਲ ਦੋਵਾਂ ਪਾਸੇ ਡਬਲ ਗੇਮ ਖੇਡਣ ਦਾ ਸੀਗਾ।
ਚਲੋ ਠੀਕ ਹੈ ਵਲਟੋਹਾ ਸਾਹਿਬ, ਸਾਡੇ ਨਾਲ ਬਣੇ ਰਹੋ। ਸਾਡੇ ਨਾਲ ਸਿੱਖ ਹਿਸਟੋਰੀਅਨ ਡਾਕਟਰ ਅਨੁਰਾਗ ਸਿੰਘ ਜੁੜੇ ਨੇ। ਅਨੁਰਾਗ ਸਿੰਘ ਜੀ, News18 ਤੇ ਸਵਾਗਤ ਹੈ। ਅਸੀਂ ਤੁਹਾਡੇ ਤੋਂ ਵੀ ਜਾਣਨਾ ਚਾਹੁੰਦੇ ਹਾਂ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਅੱਜ ਇੱਕ ਖੁਲਾਸਾ ਕੀਤਾ। ਹਾਲਾਂਕਿ ਬੀਤੇ ਦਿਨੀ ਇੱਕ ਬੁੱਕ ਲਾਂਚ ਦਾ ਪ੍ਰੋਗਰਾਮ ਸੀਗਾ, ਬੁੱਕ ਲਾਂਚ ਦੇ ਦੌਰਾਨ ਉਹਨਾਂ ਨੇ ਦੋ ਆਪਣੀਆਂ ਯਾਦਾਂ ਸਾਂਝੀਆਂ ਕੀਤੀਆਂ। ਇੱਕ ਤਾਂ ਉਹਨਾਂ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਜਦੋਂ ਮੈਂ ਸਾਂਸਦ ਸੀ ਤਾਂ ਰਾਜੀਵ ਗਾਂਧੀ ਨੇ ਮੈਨੂੰ ਕਿਹਾ ਕਿ ਮੈਂ ਜਰਨੈਲ ਸਿੰਘ ਭਿੰਡਰਾਂਵਾਲੇ ਹੋਰਾਂ ਦੇ ਨਾਲ ਮਿਲਣਾ ਚਾਹੁੰਦਾ, ਮੁਲਾਕਾਤ ਫਿਕਸ ਕਰਾਓ। ਦੂਜਾ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਮੈਂ ਤਾਂ ਉਹਨਾਂ ਦੇ ਰੋਡੇ ਪਿੰਡ ਦੇ ਵਿੱਚ ਇੱਕ ਛੋਟਾ ਜਿਹਾ ਕਮਰਾ ਸੀ, ਉਹਨਾਂ ਦੇ ਬੈੱਡ ਤੇ, ਉਹਨਾਂ ਦੇ ਮੰਜੀ ਤੇ ਹੀ ਸੌਂ ਗਿਆ ਸੀ। ਤਾਂ ਇਤਿਹਾਸ ਦੇ ਵਿੱਚ ਕੀ ਕੁਝ ਜ਼ਿਕਰ ਇਸ ਸੰਬੰਧੀ?
ਕਿਸੇ ਪਾਸੇ ਕੋਈ ਜ਼ਿਕਰ ਨਹੀਂ ਹੈ ਜੀ। ਹੁਣ 40 41 ਸਾਲਾਂ ਬਾਅਦ ਸਭ ਤੁੱਕੇਬਾਜ਼ੀ ਕਰ ਰਹੇ ਨੇ, ਕਿਤਾਬਾਂ ਵੇਚਣ ਵਾਲੀ ਗੱਲ ਹੈ। ਇਹਦਾ ਕਿਸੇ ਪਾਸੇ ਵੀ ਕਿਸੇ ਵੀ ਸਰੋਤ ਵਿੱਚ ਜ਼ਿਕਰ ਨਹੀਂ ਮਿਲਦਾ, ਨੰਬਰ 1।
ਜੀ।
ਜਿਹੜੇ ਮਿਲਦੇ ਨੇ ਉਹਨਾਂ ਦੀ ਗੱਲ ਨਹੀਂ ਹੁੰਦੀ, ਜਿਹੜੇ ਲਿਖਤੀ ਰੂਪ ਚ ਮਿਲਦੇ ਨੇ ਉਹਦੀ ਕੋਈ ਗੱਲ ਨਹੀਂ ਹੁੰਦੀ। 21 ਮੀਟਿੰਗਾਂ ਇੰਦਰਾ ਗਾਂਧੀ ਨਾਲ ਅਕਾਲੀ ਦਲ ਦੀਆਂ ਹੋਈਆਂ,
ਜੀ,
ਠੀਕ ਹੈ। ਉਹ ਉਸਨੇ ਪਰਖ ਲਿਆ, ਉਹਨੇ ਸਿਰਫ ਪਰਖਣਾ ਹੀ ਸੀ ਵੀ ਕੀ ਇਹ ਚਾਹੁੰਦੇ ਕਿ ਨਹੀਂ ਚਾਹੁੰਦੇ।
ਜੀ।
ਤੇ ਅਕਾਲੀ ਸੰਤ ਜਰਨੈਲ ਸਿੰਘ ਨੂੰ ਇੰਦਰਾ ਗਾਂਧੀ ਦੀ ਚਿੱਠੀ ਵੀ ਬਾਹਰ ਆ ਗਈ 1982 ਦੀ ਹੈ, ਠੀਕ ਹੈ।
ਜੀ,
ਹੁਣ ਉਹਦੇ ਹਿਸਾਬ ਨਾਲ ਸਮਝੌਤਾ ਹੋ ਗਿਆ ਸੀ, ਉਹਦੇ ਹਿਸਾਬ ਨਾਲ ਸਮਝੌਤਾ ਹੋ ਗਿਆ ਸੀ।
ਜੀ।
ਫਿਰ ਅਕਾਲੀ ਦਲ ਨੇ ਚਿੱਠੀਆਂ ਪਾ ਕੇ ਬੁਲਾਈ ਹੈ। ਅਕਾਲੀ ਦਲ ਨੇ ਚਿੱਠੀਆਂ, ਇਹ ਕੈਪਟਨ ਅਮਰਿੰਦਰ ਸਿੰਘ ਨੂੰ ਨਹੀਂ ਪਤਾ, ਸਭ ਨੂੰ ਪਤਾ।
ਜਿਹੜੀ ਕੈਪਟਨ ਅਮਰਿੰਦਰ ਸਿੰਘ ਵਾਲੀ ਗੱਲ ਹੈ ਕਿ ਸਾਡਾ ਤਾਂ ਜਹਾਜ਼ ਵੀ ਉੱਡ ਗਿਆ ਸੀ, ਅਸੀਂ ਅੰਬਾਲੇ ਪਹੁੰਚਣ ਵਾਲੇ ਸੀ, ਅੰਬਾਲੇ ਏਅਰ ਫੋਰਸ ਸਟੇਸ਼ਨ ਦੇ ਉੱਤੇ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਉਹ ਪਹੁੰਚ ਚੁੱਕੇ ਸੀ, ਤਤਕਾਲੀਨ ਪ੍ਰਧਾਨ ਮੰਤਰੀ ਉਸ ਵੇਲੇ ਇੰਦਰਾ ਗਾਂਧੀ ਦਾ ਮੈਸੇਜ ਆ ਗਿਆ, ਐਨ ਮੌਕੇ ਤੇ ਦਰਬਾਰਾ ਸਿੰਘ ਨੇ ਕਹਿ ਦਿੱਤਾ ਕਿ ਅਟੈਕ ਹੋ ਸਕਦਾ, ਇਸ ਦੇ ਵਿੱਚ ਕੀ ਸੱਚਾਈ ਲੱਗਦੀ ਤੁਹਾਨੂੰ?
ਕੋਈ ਸੱਚਾਈ ਨਹੀਂ ਜੀ, ਹੁਣ ਸਿਰਫ ਗੱਪਾਂ ਨੇ। 41 ਸਾਲ ਬਾਅਦ ਜੇ ਬੰਦਾ ਜਿਹੜਾ ਵੀ ਕੋਈ ਹੋਏ, ਉਹ ਇਤਿਹਾਸ ਜਿਹੜਾ ਸਮਕਾਲੀ ਇਤਿਹਾਸ ਸਮਕਾਲੀ ਬੰਦੇ ਲਿਖਦੇ ਨੇ, ਜਾਂ ਫਿਰ ਜਿਹੜੇ ਪੋਸਟ ਸਮਕਾਲੀ ਨੇ ਬੰਦੇ ਜਿਹੜੇ ਲਿਖਣਗੇ ਉਹ ਪੁਰਾਣੇ ਕੋਈ ਤੱਥਾਂ ਨੂੰ ਦੇਖਣਗੇ, ਕੋਈ ਡਾਕੂਮੈਂਟਸ ਦੇਖਣਗੇ। ਇਸ ਤਰ੍ਹਾਂ ਦੀ ਜਿਹੜੀ ਜਰਨਲਿਸਟ ਅਪਰੋਚ ਦੇ ਨਾਲ ਕੋਈ ਵੀ ਇਤਿਹਾਸ ਨਹੀਂ ਲਿਖਿਆ ਜਾਂਦਾ। ਜਿਵੇਂ ਕਿ ਲਿਖ ਕੇ ਹੁਣ ਸਿਰਫ ਉਹ ਇੱਕ ਐਸਕੇਪ ਰੂਟ ਲੱਭੇ ਜਾ ਰਿਹਾ।
ਰਾਣਾ ਜੀ,
ਵਲਟੋਹਾ ਸਾਹਿਬ, ਬਿਲਕੁਲ ਥੋੜੇ ਸ਼ਬਦਾਂ 'ਚ ਜੀ।
ਰਾਣਾ ਜੀ, ਸੰਤ ਜੀ ਨੇ 1 ਘੰਟੇ ਵਾਸਤੇ ਵੀ ਕੀ, 5 ਮਿੰਟਾਂ ਵਾਸਤੇ ਵੀ ਦਰਬਾਰ ਸਾਹਿਬ ਦੀ ਹਦੂਦ ਤੋਂ ਬਾਹਰ ਪੈਰ ਨਹੀਂ ਪਾਇਆ। ਜਿਉਂ 19 ਜੁਲਾਈ 1982 ਤੋਂ ਲੈ ਕੇ 6 ਜੂਨ 84 ਤੱਕ ਇਹ ਕਦੇ ਉਹਨਾਂ ਨੇ ਪੈਰ ਉਸ ਬਾਉਂਡਰੀ ਤੋਂ ਬਾਹਰ ਨਹੀਂ ਕੱਢਿਆ।
ਜੀ
ਜੇ ਕੋਈ ਦਾਅਵੇ ਕਰਦਾ ਆ ਕਿ ਉਹ ਫਲਾਣੇ ਥਾਂ ਤੇ ਪਹੁੰਚ ਗਏ ਸੀ ਜਾਂ ਫਲਾਣੇ ਥਾਂ ਤੇ ਪਹੁੰਚਣਾ ਸੀ, ਇਹ ਬਿਲਕੁਲ ਝੂਠ ਹੈ।
ਕਿਉਂਕਿ ਅੰਬਾਲੇ ਦੀ ਜ਼ਿਕਰ ਹੋ ਰਿਹਾ ਹੈ, ਕੈਪਟਨ ਅਮਰਿੰਦਰ ਸਿੰਘ ਨੇ ਅੰਬਾਲਾ ਦਾ ਜ਼ਿਕਰ ਕੀਤਾ ਹੈ, ਏਅਰ ਫੋਰਸ ਸਟੇਸ਼ਨ ਦਾ ਜ਼ਿਕਰ ਹੋਇਆ ਹੈ।
ਜਿੰਨੇ ਏਲਚੀ ਆਉਂਦੇ ਰਹੇ ਆ, ਸੁਨੇਹੇ ਆਦਾਨ ਪ੍ਰਦਾਨ ਹੁੰਦੇ ਰਹੇ ਨੇ, ਮਸਲੇ ਆਦਾਨ ਪ੍ਰਦਾਨ ਹੁੰਦੇ ਰਹੇ ਨੇ, ਗੱਲਬਾਤ ਆਦਾਨ ਪ੍ਰਦਾਨ ਹੁੰਦੀ ਰਹੀ ਆ। ਉਹ ਜਿਹੜਾ ਆ ਉਹ ਸੰਤ ਜੀ ਨੂੰ ਆਣ ਕੇ ਨਾਨਕ ਵਾਸਤੇ ਉਸ ਸਮੇਂ ਨਾਨਕ ਵਾਸਤੇ ਸੀ ਜਦ ਤੱਕ ਗੱਲ ਚੱਲਦੀ ਰਹੀ ਹੈ। ਉਸ ਤੋਂ ਬਾਅਦ ਜਿਹੜੀ ਹੈ ਕੇਂਦਰ ਸਰਕਾਰ ਹੈ ਸਿਰਫ ਡਰਾਮਾ ਕਰਦੀ ਰਹੀ ਹੈ। ਦੂਸਰੇ ਬੰਨੇ ਉਹਨਾਂ ਨੇ ਪੋਲਰਾਈਜੇਸ਼ਨ ਸ਼ੁਰੂ ਕਰਤੀ, 84 ਦੀਆਂ ਚੋਣਾਂ ਜਿੱਤਣ ਲਈ ਸਿੱਖਾਂ ਦਾ ਹਊਆ ਖੜਾ ਕਰਤਾ ਕਿ ਸਿੱਖ ਜਿਹੜੇ ਬੜੇ ਖਤਰਨਾਕ ਨੇ। ਹਾਂਜੀ, ਉਹਦਾ ਖਮਿਆਜਾ ਜਿਹੜਾ 84 ਚ ਸਮੁੱਚੀ ਕਮਿਊਨਿਟੀ ਨੂੰ, ਸਮੁੱਚੀ ਸਿੱਖ ਕੌਮ ਨੂੰ ਭੁਗਤਣਾ ਪਿਆ। ਬਾਕੀ ਜੇ ਕੋਈ ਵੀ ਦਾਅਵਾ ਕਰਦਾ ਆ ਕਿ ਸੰਤ ਜੀ ਦਰਬਾਰ ਸਾਹਿਬ ਤੋਂ ਬਾਹਰ ਗਏ ਸੀ ਜਾਂ ਜਾ ਸਕਦੇ ਸੀ, ਇਹ ਬਿਲਕੁਲ ਜਿਹੜਾ ਆ ਉਹ ਗਲਤ ਹੈ।